ਪਿੰਡ ਆਲਮਪੁਰ ਦੇ ਵਿੱਚ ਖੜ੍ਹੇ ਹਾਂ। ਉਰੇ ਲਗਭਗ ਚੌਵੀ ਕਿੱਲੇ ਜ਼ਮੀਨ ਹੈ।
ਇਹ ਭਗਵੰਤ ਮਾਨ ਦੀ ਸਰਕਾਰ ਧੱਕੇ ਨਾਲ ਇਸ ਨੂੰ ਰੋਕਣਾ ਚਾਹੁੰਦੀ ਹੈ।
ਸੌ ਸਾਲ ਤੋਂ ਜਿਹੜੇ ਉਹ ਪਿਛੋਕੜੇ ਪਰਿਵਾਰ ਬੀਜਦੇ ਆ ਰਹੇ ਹੈ, ਉਹਨਾਂ ਨੇ ਉਸ ਜ਼ਮੀਨ ਨੂੰ ਪੱਧਰ ਕੀਤਾ ਹੈ, ਪਾਣੀ ਪੂਣੀ ਦੇ ਪ੍ਰਬੰਧ ਕੀਤੇ ਹੈ।
ਭਾਰਤੀ ਯੂਨੀਅਨ ਉਗਰਾਹਾਂ ਨੇ ਇਹ ਬੋਲੀ ਨੂੰ ਵਿਰੋਧ ਕਰਕੇ ਇਹ ਬੋਲੀ ਰੋਕੀ ਗਈ ਹੈ। ਧੰਨਵਾਦ।
ਇਹ ਬੋਲੀ ਤੁਹਾਡੇ ਵਿਰੋਧ ਕਾਰਨ ਜਾਂ ਕਿਸੇ ਨੇ ਮਤਲਬ ਕਿ ਬੋਲੀ ਨਹੀਂ ਦਿੱਤੀ, ਇਸ ਲਈ ਇਸ ਜ਼ਮੀਨ ਦੀ ਬੋਲੀ ਅਗਲੀ ਮਿਤੀ ਨੌ ਦੋ ਦੋ ਹਜ਼ਾਰ ਛੱਬੀ ਨੂੰ ਸਵੇਰੇ ਗਿਆਰਾਂ ਵਜੇ ਬੀਸੀ ਧਰਮਸ਼ਾਲਾ ਵਿਖੇ ਹੀ ਕੀਤੀ ਜਾਵੇਗੀ।
ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇੱਕ ਇੰਚ ਜ਼ਮੀਨ ਕਿਸੇ ਵੀ ਕਿਸਾਨ ਦੀ ਹੈ, ਮਜ਼ਦੂਰ ਦੀ ਹੈ, ਮੁਲਾਜ਼ਮ ਦੀ ਹੈ, ਕਿਸੇ ਵੀ ਕਿਰਤੀ ਦੀ ਹੈ, ਉਹ ਜ਼ਮੀਨ ਹੈ ਜਿਹੜੀ ਅਸੀਂ ਸਰਕਾਰ ਨੂੰ ਕਿਸੇ ਕੌਲ ਨਹੀਂ ਦੇਵਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ, ਬੱਚਾ ਬੱਚੀ ਚੋਕ ਦਿਆਂਗੇ, ਬੱਚਾ ਬੱਚੀ ਚੋਕ ਦਿਆਂਗੇ। ਕਿਸਾਨ ਮਜ਼ਦੂਰ ਮੁਲਾਜ਼ਮ ਸਾਡੀ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਬਹਾਦਰ ਸਿੰਘ ਭਟਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ। ਅੱਜ ਪਿੰਡ ਆਲਮਪੁਰ ਦੇ ਵਿੱਚ ਖੜ੍ਹੇ ਹਾਂ। ਉਰੇ ਲਗਭਗ ਚੌਵੀ ਕਿੱਲੇ ਜ਼ਮੀਨ ਹੈ, ਜੋ ਕਿ ਜਿਹੜੀ ਜੋਲਾ ਮਾਲਕ ਜ਼ਮੀਨ ਜਿਹਨੂੰ ਬੋਲਦੇ ਆ, ਬੱਚਤ ਵੀ ਹੈ ਕੁਛ, ਉਹ ਜ਼ਮੀਨ ਅਠਾਰਾਂ ਵੀਹ ਪਰਿਵਾਰਾਂ ਕੋਲੇ ਹੈ। ਲਗਭਗ ਕਹਿੰਦੇ ਸੌ ਸਾਲ ਤੋਂ ਜਿਹੜੇ ਉਹ ਪਿਛੋਕੜੇ ਪਰਿਵਾਰ ਬੀਜਦੇ ਆ ਰਹੇ ਹੈ, ਉਹਨਾਂ ਨੇ ਉਸ ਜ਼ਮੀਨ ਨੂੰ ਪੱਧਰ ਕੀਤਾ ਹੈ, ਪਾਣੀ ਪੂਣੀ ਦੇ ਪ੍ਰਬੰਧ ਕੀਤੇ ਹੈ, ਪਰ ਮੌਕੇ ਦੀ ਭਗਵੰਤ ਮਾਨ ਦੀ ਸਰਕਾਰ ਉਸ ਜ਼ਮੀਨ ਨੂੰ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ। ਅੱਜ ਲਹਿਰੇ ਤੋਂ ਅਧਿਕਾਰੀ ਬੀਡੀਓ ਸਾਹਿਬ ਤੇ ਬੀਡੀਓ ਦੇ ਅਧਿਕਾਰੀ ਸੈਕਟਰੀ ਇਸ ਜ਼ਮੀਨ ਦੀ ਬੋਲੀ ਕਰਨ ਆਏ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਇਸ ਬੋਲੀ ਦਾ ਵਿਰੋਧ ਕੀਤਾ ਗਿਆ ਹੈ ਤੇ ਬੋਲੀ ਹੈ ਜਿਹੜੀ ਉਹ ਜਿਹੜੀ ਅਫਸਰ ਸ਼ਾਹੀ ਹੈ ਜਿਹੜੀ ਕੇਰਾਂ ਟਾਲ ਗਈ। ਅਜੇ ਮਸਲਾ ਜਿਹੜਾ ਜਿਉਂ ਦਾ ਤਿਉਂ ਖੜ੍ਹਾ ਹੈ। ਅਸੀਂ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਸਮੂਹ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਭਾਈ ਜ਼ਮੀਨਾਂ ਦਾ ਮਸਲਾ ਹੈ, ਵੱਡਾ ਮਸਲਾ ਹੈ, ਪੂਰੀ ਤਾਕਤ ਝੋਕ ਕੇ ਲੜਨਾ ਪਊਗਾ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇੱਕ ਇੰਚ ਜ਼ਮੀਨ ਕਿਸੇ ਵੀ ਕਿਸਾਨ ਦੀ ਹੈ, ਮਜ਼ਦੂਰ ਦੀ ਹੈ, ਮੁਲਾਜ਼ਮ ਦੀ ਹੈ, ਕਿਸੇ ਵੀ ਕਿਰਤੀ ਦੀ ਹੈ, ਉਹ ਜ਼ਮੀਨ ਹੈ ਜਿਹੜੀ ਅਸੀਂ ਸਰਕਾਰ ਨੂੰ ਕਿਸੇ ਕੌਲ ਨਹੀਂ ਦੇਵਾਂਗੇ।
ਜਿਹੜੀ ਇਹ ਜ਼ਮੀਨ ਦੀ ਬੋਲੀ ਹੈ ਜੀ, ਇਹ ਭਗਵੰਤ ਮਾਨ ਦੀ ਸਰਕਾਰ ਧੱਕੇ ਨਾਲ ਇਸ ਨੂੰ ਰੋਕਣਾ ਚਾਹੁੰਦੀ ਹੈ, ਜੋ ਕਿ ਇਹ ਚਾਰ ਪੰਜ ਪੀੜ੍ਹੀਆਂ ਤੋਂ ਅਸੀਂ ਇਹਨੂੰ ਬੀਜ ਰਹੇ ਹਾਂ ਜੀ ਅਤੇ ਇਹ ਚੌਵੀ ਕਿੱਲੇ ਜ਼ਮੀਨ ਦੇ ਨੇ, ਜੋ ਇਹ ਅੱਜ ਸੈਕਟਰੀ ਪੰਚਾਇਤ ਇਹ ਅਧਿਕਾਰੀ ਬੋਲੀ ਕਰਨ ਆਏ ਤੇ ਭਾਰਤੀ ਯੂਨੀਅਨ ਉਗਰਾਹਾਂ ਨੇ ਇਹ ਬੋਲੀ ਨੂੰ ਵਿਰੋਧ ਕਰਕੇ ਇਹ ਬੋਲੀ ਰੋਕੀ ਗਈ ਹੈ। ਧੰਨਵਾਦ।
ਜਿਹੜੇ ਅਧਿਕਾਰੀ ਸਾਹਿਬਾਨ ਨੇ, ਉਹ ਆਪਣੇ ਨਾਲ ਗੱਲਬਾਤ ਸਾਂਝੀ ਕਰਨਗੇ। ਆਓ ਪ੍ਰਧਾਨ ਜੀ।
ਗ੍ਰਾਮ ਪੰਚਾਇਤ ਆਲਮਪੁਰ ਦੀ ਜੋ ਜ਼ਮੀਨ ਨਜਾਇਜ਼ ਕਬਜ਼ੇ ਅਧੀਨ ਸੀ, ਉਹ ਛੁਡਾਈ ਗਈ ਸੀ, ਉਹਦੀ ਅੱਜ ਬੋਲੀ ਰੱਖੀ ਗਈ ਸੀ। ਇਹ ਬੋਲੀ ਤੁਹਾਡੇ ਵਿਰੋਧ ਕਾਰਨ ਜਾਂ ਕਿਸੇ ਨੇ ਮਤਲਬ ਕਿ ਬੋਲੀ ਨਹੀਂ ਦਿੱਤੀ, ਇਸ ਲਈ ਇਸ ਜ਼ਮੀਨ ਦੀ ਬੋਲੀ ਅਗਲੀ ਮਿਤੀ ਨੌ ਦੋ ਦੋ ਹਜ਼ਾਰ ਛੱਬੀ ਨੂੰ ਸਵੇਰੇ ਗਿਆਰਾਂ ਵਜੇ ਬੀਸੀ ਧਰਮਸ਼ਾਲਾ ਵਿਖੇ ਹੀ ਕੀਤੀ ਜਾਵੇਗੀ।